ਦੇਖੋ ਬਾਈ, ਆਪਾਂ ਆ ਦੇਖੋ ਬਾਈ, 4 ਕਿੱਲਿਆਂ ਦੀ ਪੌਦ ਬੀਜਣੀ ਆ ਬਾਈ ਉਰੇ। ਉਹ ਖੜਾ ਆਪਣਾ ਸਵਰਾਜ ਝੋਟਾ। ਹਾਂਜੀ ਬਾਈ, ਦੇਖੋ ਚਮਕ ਗਿਆ ਆਪਣਾ ਝੋਟਾ ਬਾਈ ਇਹ। ਹਾਂਜੀ ਬਾਈ, ਆਪਣਾ ਸਵਰਾਜ ਵੀ ਦੇਖੋ ਵਾਸ਼ ਹੋ ਗਿਆ, ਨਿਖਰ ਗਿਆ। ਹਾਂਜੀ ਬਾਈ, ਸਵਾਗਤ ਹੈ ਤੁਹਾਡਾ ਅੱਜ ਦੇ ਨਵੇਂ ਬਲੌਗ ਵਿੱਚ, ਤੁਹਾਡਾ ਆਪਣੇ ਚੈਨਲ Punjabvlogs0037 ਤੇ। ਹੋਰ ਬਾਈ ਕਿੱਦਾਂ? ਉਮੀਦ ਆ ਬਾਈ ਵਧੀਆ ਤੇ ਗੁੱਡ ਹੋਵੋਗੇ। ਹੋਰ ਕੀ ਹਾਲ ਚਾਲ ਆ ਬਾਈ ਤੁਹਾਡਾ ਸਾਰਿਆਂ ਦਾ? ਅੱਜ ਬੀਜਣ ਲੱਗੇ ਆ ਬਾਈ ਆਪਾਂ ਪੌਦ ਆਪਣੀ, ਠੀਕ ਆ। ਆ ਦੇਖੋ ਬਾਈ, 4 ਕਿੱਲਿਆਂ ਦੀ ਪੌਦ ਬੀਜਣੀ ਆ ਬਾਈ ਉਰੇ। ਉਹ ਖੜਾ ਆਪਣਾ ਸਵਰਾਜ ਝੋਟਾ ਬਾਈ, ਦੀ ਵਾਸ਼ਿੰਗ ਕਰਾਉਣੀ ਅੱਜ ਤੇ ਦੂਏ ਸੋਨਾਲੀਕੇ ਦੀ ਵੀ ਕਰਾਉਣੀ ਆ ਬਾਈ। ਲੇਜ਼ਰ ਕਰਾ ਮਾਰਿਆ ਤਾਂ ਫਾਇਦਾ ਤਾਂ ਬਹੁਤ ਆ। ਦੇਖੋ ਐਨ ਇੱਕ ਸਾਰ ਪਾਣੀ ਜਾ ਰਿਹਾ ਬਾਈ। ਬਾਈ 121 ਬੀਜ ਬੀਜਣਾ ਉਰੇ ਆਪਾਂ ਨੇ। ਬਾਈ ਖੱਤਾ ਤਾਂ ਆਪਣਾ ਭਰ ਗਿਆ ਪਾਣੀ ਨਾਲ। ਹੁਣ ਆਪਾਂ ਘਰਾਂ ਤੇ ਲਾਣੇਦਾਰ ਨੂੰ ਲੈ ਕੇ ਆਉਂਦੇ ਆ ਬਾਈ, ਉਹ ਛਿੱਟਾ ਦਊਗਾ। ਦੇਖੋ ਬਾਈ, ਚੋਏ ਦਾ ਗੰਦਾ ਪਾਣੀ ਲੱਗ ਰਿਹਾ ਆਪਣੇ ਨਾਲ, ਚੋਆ ਜਾ ਰਿਹਾ। ਆਇਆ ਚੰਡੀਗੜ੍ਹ ਤੇ ਗੰਦਾ ਨਾਲਾ ਆਉਂਦਾ ਬਾਈ, ਉਹ ਪਾਣੀ ਆਹ। ਆ ਮੋਟਰ ਰੱਖੀ ਆਪਾਂ ਨੇ। ਬਾਕੀ ਆ ਰਿਹਾ ਇਹਦਾ ਸਟਾਰਟਰ ਬਾਈ। ਇੰਨੇ ਆਪਾਂ ਬਾਈ ਕੱਖਾਂ ਨੂੰ ਛੱਡ ਦਿੰਦੇ ਆ ਪਾਣੀ, ਇੰਨੇ ਆਪਾਂ ਲਾਣੇਦਾਰ ਨੂੰ ਲਿਆਵਾਂ ਘਰਾਂ ਜਾ ਕੇ, ਫਿਰ ਉਹ ਛਿੱਟਾ ਦੇ ਦੂਗਾ ਬਾਈ। ਦੇਖੋ ਬਾਈ, ਲਾਣੇਦਾਰ ਦੇ ਰਿਹਾ ਛਿੱਟਾ। ਇਸ ਤਰ੍ਹਾਂ ਦਿੰਦੇ ਹੁੰਦੇ ਆ ਬਾਈ ਪੌਦ ਦਾ ਛਿੱਟਾ। ਟਰੈਕਟਰ ਬਾਈ ਆਪਾਂ ਘਰਾਂ ਖੜਾਇਆ ਏ, ਐਕਟਿਵਾ ਰੱਖ ਲਿਆ ਇਹਦੇ ਬੀਜ। ਬਾਈ ਛਿੱਟੇ ਦਾ ਵੀ ਹਿਸਾਬ ਕਿਸੇ ਕਿਸੇ ਨੂੰ ਹੁੰਦਾ। ਹੁਣ ਜੇ ਮਾਤੜ ਵਰਗਾ ਛਿੱਟਾ ਦੇਣ ਲੱਗ ਜਾਂਦਾ ਬਾਈ, ਕਿਤੇ ਕਿਤੇ ਜੰਮਦੀ ਓ ਨਹੀਂ ਹੈ। ਪਹਿਲਾਂ ਦੇਖੀ ਹੈਗਾ ਜੀ ਵਾਰ ਛਿੱਟਾ ਦੇ ਕੇ ਬਾਈ, ਜਿੱਕਣਾ ਕੱਖਾਂ ਕੁੱਖਾਂ ਦਾ ਛਿੱਟਾ ਦਿੰਦੇ ਹੁੰਦੇ ਆ। ਤੇ ਬਾਈ ਪੱਲੀ ਦੇ ਵਿੱਚ ਬੀਜ ਦੇਖੋ ਬਾਈ, ਥੋੜਾ ਥੋੜਾ ਨਿਕਲ ਆਇਆ ਬਾਹਰ। ਹਾਂਜੀ ਬਾਈ, 4x4 ਨੂੰ ਆਪਾਂ ਲਿਆਏ ਅੱਜ। ਆਪਾਂ ਨੇ ਇੱਥੇ ਮਿੱਟੀ ਪਾਉਣੀ ਆ, ਪੰਜ ਸੱਤ ਗੱਡੀਆਂ ਮਿੱਟੀ ਦੀਆਂ ਪਾਉਣੀਆਂ ਅੰਦਰ। ਉਹ ਪਾ ਕੇ ਤੇ ਬਾਅਦ ਆਪਾਂ ਵਾਸ਼ਿੰਗ ਕਰਾਉਣਾ ਟਰੈਕਟਰ ਦੀ। ਬਲੌਗ 'ਚ ਬਣੇ ਰਹੋ, ਤੁਹਾਨੂੰ ਦਿਖਾਉਂਦੇ ਆ ਹਾਲਤ ਵੀ ਕਿਸ ਤਰ੍ਹਾਂ ਦੀ ਹੋਈ ਪਈ ਹੈ ਟਰੈਕਟਰ ਦੀ ਬਾਈ। ਬਲੌਗ 'ਚ ਬਣੇ ਰਹੋ। ਹਾਂਜੀ ਬਾਈ, ਟਰੈਕਟਰ ਤਾਂ ਆਪਾਂ ਨੇ ਬਾੜ ਲਿਆ, ਦੇਖੋ ਉੱਪਰ ਨੂੰ ਆ ਗਿਆ ਬਾਈ। ਦੇਖੋ ਟਿੱਪਰ ਦੇ ਉੱਪਰ ਨੂੰ ਟੱਪ ਜਾਂਦਾ ਵੀ ਟਰੈਕਟਰ। ਬਾਕੀ ਵੀ ਉਹ ਪਈਆਂ ਗੱਡੀਆਂ, ਤਿੰਨ ਗੱਡੀਆਂ ਇੱਧਰ ਪਈਆਂ ਬਾਈ, ਤਿੰਨ ਇੱਧਰਲੀ ਤੇ ਇੱਧਰਲੀ ਸਾਈਡ ਪਈਆਂ, ਬਾਕੀ ਦੋ ਗੱਡੀਆਂ ਬਾਈ ਆਹ ਪਈਆਂ। ਟੋਟਲ ਮੇਰੇ ਖਿਆਲ 6 ਗੱਡੀਆਂ ਦੇ ਗੇੜ ਪਿਆ ਵੀ ਮਿੱਟੀ ਆਹ। ਤੇ ਬਾਕੀ ਕੁਛ ਬਾਈ ਇੱਧਰ ਨੂੰ ਪਾਉਣੀ ਆ, ਕੁਛ ਆਹ ਅੰਦਰ ਪਾਉਣੀ ਆ, ਬਾਕੀ ਬਾਈ ਕੁਛ ਉਹ ਪਰਾਂ ਭਰਨਾ ਖੁੰਝਾ ਆ ਉਹ ਮਿੱਟੀ।
ਲੱਗ ਜਾਣੇ ਬਾਈ ਮੇਰੇ ਖਿਆਲ 2-3 ਘੰਟੇ, ਗਰਮੀ ਬਹੁਤ ਆ ਬਾਈ। ਦੇਖੋ ਗਰਮੀ ਨਾਲ ਭਿੱਜ ਗਿਆ ਬਾਈ, ਹਜੇ ਇੱਕ ਕਰਾਹ ਭਰਿਆ ਤਾ। ਕਿਆ ਕਰੀਏ ਬਾਈ, ਗਰਮੀ ਬਹੁਤ ਆ। ਚਲੋ ਠੀਕ ਆ ਬਾਈ, ਕੰਮ ਕਰਦਾ ਮੈਂ ਸਟਾਰਟ, ਫਿਰ ਤੁਹਾਨੂੰ ਵਿੱਚ ਵਿੱਚ ਨੂੰ ਕਲਿੱਪ ਪਾਈ ਜਾਊਂਗਾ, ਦਿਖਾਈ ਜਾਊਂਗਾ ਬਾਈ। ਦੇਖੋ ਬਾਈ ਆਪਣੇ 4x4 ਝੋਟੇ ਦਾ ਜ਼ੋਰ ਦੇਖੋ ਬਾਈ, ਕਰਾਹ ਕਿਕਣਾ ਭਰਿਆ ਵਾ ਮਿੱਟੀ ਦਾ, ਬੜਾ ਪੂਰਾ ਬੜਾ ਕਰਾਹ ਹੈ ਬਾਈ ਨਾਲੇ। ਦੇਖੋ ਬਾਈ ਟਾਇਰਾਂ ਨਾਲ। ਦੇਖੋ ਬਾਈ, ਆਪਾਂ ਸਲੋ ਚੱਕਣਾ ਪੜਦਾ ਤਾਂ ਮਾੜਾ ਜਿਹਾ ਉਹ ਕਰ ਰਿਹਾ, ਜੇ ਰੇਸ ਦੇ ਕੇ ਚਲਾਉਂਦੇ ਆ ਬਾਈ, ਕੋਈ ਵੀ ਫਰਕ ਨਹੀਂ ਹੈਗਾ ਐਡਾ ਕਰਾਹ ਟਰੈਕਟਰ ਨੂੰ ਇੰਨੀ ਮਿੱਟੀ ਨਾਲ। ਦੇਖੋ ਬਾਈ, ਅੱਧੀ ਟਰਾਲੀ ਹੈ ਪੂਰੀ, ਦੇਖੋ ਮਿੱਟੀ ਦੀ। ਹਾਂਜੀ ਬਾਈ, ਦੇਖੋ ਆਪਣੇ ਸੋਨਾਲੀਕਾ ਝੋਟੇ ਦੀ ਹਾਲਤ ਦੇਖੋ ਬਾਈ। ਬਾਈ ਦੇਖੋ ਕਰਾਹ ਦਾ ਹਾਲ ਕਿਆ ਹੋ ਗਿਆ, ਦੇਖੋ ਸਾਈਡਾਂ ਫਸ ਫਸ ਕੇ ਨਾ ਬਾਈ ਸਾਰਾ ਟੁੱਟ ਗਿਆ। ਦੇਖੋ ਆਹ ਪੱਤੀ ਦਾ ਕਿਆ ਹੋ ਗਿਆ। ਚਲ ਕੋਈ ਨਾ ਬਾਈ, ਨਵੀਂ ਪਵਾ ਦੇਣੀ ਆਪਾਂ ਨੇ ਆਹ। ਬਾਕੀ ਮਗਰਲੀ ਵੀ ਬਾਈ ਚੇਂਜ ਕਰਾ ਦੇਣੀ, ਆ ਵੀ ਥੱਲੇ ਵੱਜ ਵੱਜ ਕੇ ਖਰਾਬ ਹੋ ਗਈ। ਦੇਖੋ, ਦੇਖੋ ਟਰੈਕਟਰ ਦੀ ਕਿੰਨੀ ਬੁਰੀ ਹਾਲਤ ਹੋਈ ਪਈ ਆ ਬਾਈ। ਹੁਣ ਦੇਖਿਓ ਕੁਛ ਟਾਈਮ ਤੱਕ ਬਈ ਆਪਾਂ ਨੇ ਹੁਣ ਇਹਨੂੰ ਵਾਸ਼ਿੰਗ ਸੈਂਟਰ ਲੈ ਕੇ ਚੱਲੇ ਆ, ਧਵਾਏ ਦੇ ਬਾਅਦ ਇਹਦੀ ਲੁੱਕ ਚੈੱਕ ਕਰਿਓ ਬਾਈ। ਹੁਣ ਤਾਂ ਬੁਰਾ ਲੱਗਦਾ ਦੇਖਣ ਨੂੰ। ਘਰਾਂ ਬਾਈ ਉਹ ਗੱਲ ਹੀ ਬਣਨੀ ਤੀ ਇਹਦੀ, ਜੇ ਆਪਾਂ ਘਰਾਂ ਧੋਂਦੇ ਨੂੰ। ਅੱਜ ਤਾਂ ਆਪਣੇ ਜੁਗਾੜ ਤਾਂ ਹੈਗਾ ਘਰੋਂ। ਦੇਖੋ ਸਰਵਿਸ ਸਟੇਸ਼ਨ ਵਾਲਾ ਪਿਆ, ਤੁਹਾਨੂੰ ਦਿਖਾਉਂਦਾ ਇੱਕ ਮਿੰਟ। ਇਹ ਦੇਖੋ ਬਾਈ, ਆਪਣੇ ਕੋਲ ਸਿਸਟਮ ਦਾ ਸਾਰਾ ਪਿਆ ਸਮਾਨ। ਆਹ ਧੋਣੇ ਵਾਲਾ ਪਿਆ, ਦੇਖੋ ਮੋਟਰ ਲੱਗੀ ਵੀ ਹੈ, ਪਰ ਪ੍ਰੈਸ਼ਰ ਬਹੁਤ ਜ਼ਿਆਦਾ ਤੇਜ਼ ਆ ਬਾਈ ਇਹਦਾ ਵੀ। ਬਾਕੀ ਆ ਪਾਣੀ ਵਾਲੀ ਟੈਂਕੀ ਰੱਖੀ ਹੈ ਬਾਈ, ਇਹ ਵੀ ਫੁੱਲ ਭਰੀ ਵੀ ਹੈ ਪਾਣੀ ਨਾਲ। ਇਹ ਘਰਾਂ ਲੋਟ ਨਹੀਂ ਆਉਣਾ ਬਾਈ, ਇੱਕ ਗਰਮੀ ਬਹੁਤ ਜ਼ਿਆਦਾ, ਉਹ ਦੂਆ ਤਾਂ ਆਪਣਾ ਝੋਟਾ ਚਮਕ ਰਿਹਾ ਦੇਖੋ। ਹੈ ਉੱਪਰ ਵੀ ਡਸਟ ਪਈ ਵੀ ਹੈ ਬਾਈ, ਪਰ ਊਂ ਚਲੋ ਘਰਾਂ ਧੋ ਹੋ ਜਾਊਗਾ ਬਾਈ। ਮੇਨ ਤਾਂ ਇਹ ਦੋ ਟਰੈਕਟਰ ਦਾ ਬੁਰਾ ਹਾਲ ਹੋਇਆ ਵਾ, ਇਹਦਾ ਤਾਂ ਜ਼ਿਆਦਾ ਹੀ ਹੋਇਆ ਵਾ ਬਾਈ। ਦੇਖੋ ਇਹਦਾ ਪੰਪ ਪੁੰਪ ਦੇਖੋ ਕਿੱਕਣਾ ਲਿਬੜਿਆ ਪਿਆ। ਚਲੋ ਠੀਕ ਆ ਬਾਈ, ਬਹੁਤੀਆਂ ਗੱਲਾਂ ਨਾ ਕਰਦੇ ਹੋਏ ਆਪਾਂ ਉਹਨੂੰ ਲੈ ਕੇ ਜਾਈਏ ਸਰਵਿਸ ਸਟੇਸ਼ਨ, ਇਹਨੂੰ ਬਾਅਦ ਚੋਂ ਦੇਖਾਂਗੇ, ਪਹਿਲਾਂ ਉਹਨੂੰ ਲੈ ਕੇ ਜਾਈਏ। ਕਰਦੇ ਆ ਹੁਣ ਟਾਈਗਰ ਨੂੰ ਆਪਾਂ ਸਟਾਰਟ। ਹਾਂਜੀ ਬਾਈ, ਝੋਟੇ ਨੂੰ ਲਾਤੇ ਆਪਾਂ ਨੇ ਸਰਵਿਸ ਸਟੇਸ਼ਨ ਤੇ, ਚੜ੍ਹਾਤੇ ਆ ਬਾਈ ਉੱਪਰ। ਥੱਲੇ ਦੇ ਚੰਗੀ ਤਰ੍ਹਾਂ ਸਾਫ਼ ਹੋ ਜਾਊਗਾ ਬਾਈ। ਦੇਖੋ ਥੱਲੇ ਕਿੰਨਾ ਗੰਦ ਮੰਦ ਚੜ੍ਹਿਆ ਪਿਆ ਇਹਦੇ, ਸਾਰਾ ਐਨ ਚੰਗੀ ਤਰ੍ਹਾਂ ਵਾਸ਼ ਕਰਾ ਦੇਣਾ ਬਾਈ। ਬਾਈ ਛਾਵਾਂ ਹੈ ਥੱਲੇ, ਚੱਲ ਖੜਨੇ ਨੂੰ, ਨਾਲੇ ਬਾਈ ਧੋਣਾ ਸੁਖਾਲਾ ਰਹੂਗਾ ਛਾਵਾਂ 'ਚ, ਨਹੀਂ ਤਾਂ ਤੁਹਾਨੂੰ ਪਤਾ ਬੁਰਾ ਹੀ ਹਾਲ ਹੈ ਇੰਨੀ ਗਰਮੀ 'ਚ। ਬਾਈ ਕਰਤੀ ਬਾਈ ਨੇ ਫਾਈਨਲੀ ਵਾਸ਼ਿੰਗ ਸਟਾਰਟ।
ਹਾਂਜੀ ਬਾਈ, ਦੇਖੋ ਚਮਕ ਗਿਆ ਆਪਣਾ ਝੋਟਾ ਬਾਈ। ਇਹ ਸ਼ੈਂਪੂ ਵੱਜਣ ਤੇ ਰਹਿ ਗਿਆ। ਦੇਖੋ ਐਨ ਲੁੱਕ ਪੂਰੀ ਵਧੀਆ ਨਿਕਲ ਕੇ ਆਈ ਹੈ ਬਾਈ ਧੋਏ ਤੇ। ਬਾਈ ਧੋਏ ਤੇ ਚੀਜ਼ ਦਾ ਬਹੁਤ ਫਰਕ ਪੈ ਜਾਂਦਾ, ਪਹਿਲਾਂ ਬੁਰਾ ਲੱਗ ਰਿਹਾ ਦੇਖਣ ਨੂੰ, ਹੁਣ ਤੁਸੀਂ ਦੇਖੋ ਕਰਾ ਵੀ ਧੋ ਹੋ ਗਿਆ ਆਪਣਾ ਟਰੈਕਟਰ ਵੀ ਐਨ ਚਮਕ ਰਿਹਾ ਬਾਈ। ਬਾਕੀ ਬਾਈ ਹੁਣ ਸ਼ੈਂਪੂ ਵੱਜੇ ਦੇਖਿਓ, ਹੋਰ ਚਮਕ ਜਾਣਾ ਹੈ। ਹਾਂਜੀ ਬਾਈ, ਦੂਆ 4x4 ਤਾਂ ਆਪਾਂ ਨੇ ਘਰਾਂ ਲਾਤੇ ਆ। ਆ ਬਾਈ ਉਰੀ ਬੁਲਾ ਲਿਆ ਸਰਵਿਸ ਸਟੇਸ਼ਨ ਵਾਲਾ, ਟਰੈਕਟਰ ਲੈ ਕੇ ਚੱਲੇ ਨੇ, ਧੋਊਗਾ ਬਾਈ, ਆਪਾਂ 2 ਘੰਟੇ ਤੱਕ ਲਿਆਉਂਗੇ ਟਰੈਕਟਰ। ਬਾਕੀ ਬਾਈ ਮਸ਼ੀਨ ਵੀ ਧੋਣੀ ਆਪਾਂ ਨੇ, ਉਹ ਵੀ ਲਿਬੜੀ ਪਈ ਆ ਵਿਚਾਰੀ। ਬਾਕੀ ਬਾਈ ਮਿਸਤਰੀ ਲਾ ਰਿਹਾ ਟਾਈਲਾਂ ਬਾਥਰੂਮ ਦੇ ਉੱਪਰ। ਦੇਖੋ ਬਾਈ, ਆਪਣਾ ਝੋਟਾ ਚਮਕ ਗਿਆ ਐਨ ਪੂਰਾ ਬਾਈ। ਬਾਕੀ ਦੂਆ ਝੋਟਾ ਖੜਾ ਉੱਧਰ ਸਵਰਾਜ ਬਾਈ। ਦੇਖੋ ਬਾਈ, ਜੋੜੀ ਤਾਂ ਵਧੀਆ ਲੱਗਦੀ ਦੋਹਾਂ ਦੀ, ਬਸ ਰੰਗ ਰੰਗ ਦਾ ਫਰਕ ਆ। ਬਾਕੀ ਦੂਆ ਵੀ ਗਿਆ ਬਾਈ ਸਵਰਾਜ ਵਾਸ਼ਿੰਗ ਲਈ, ਉਹ ਵੀ ਬਸ ਹੋ ਗਿਆ, ਹੁਣ ਆਪਾਂ ਲੈ ਕੇ ਆਉਂਦੇ ਉਹਨੂੰ ਜਾ ਕੇ। ਬਾਕੀ ਬਾਈ ਕਰਾ ਦੀ ਹੁਣ ਪੱਤੀ ਚੇਂਜ ਕਰਾਉਂਗੇ ਆਹ। ਨਾਲੇ ਬਾਈ ਇਹਦੀ ਸਰਵਿਸ ਕਰਾ ਕੇ ਲੈ ਕੇ ਆਉਣੇ ਏਜੰਸੀ ਮਾ ਤੇ। ਇਹ ਦੇਖੋ ਬਾਈ, ਪਾਲਸ ਵੱਜੀ ਹੋਈ ਆ ਟਾਇਰਾਂ ਪਰ। ਹਾਂਜੀ ਬਾਈ, ਆਪਣਾ ਸਵਰਾਜ ਵੀ ਦੇਖੋ ਵਾਸ਼ ਹੋ ਗਿਆ, ਨਿਖਰ ਗਿਆ ਬਾਈ ਪੂਰਾ ਧੋਆਏ ਤੇ ਸਵਰਾਜ। ਗਾਰਾ ਬਹੁਤ ਮਾਰਦਾ ਚੱਕ ਚੱਕ ਕੇ ਬਾਈ, ਪਰ ਟਾਇਰ ਛੋਟੇ ਆ ਨਾ, 14 ਦੇ ਟਾਇਰਾਂ ਕਰਕੇ ਗਾਰਾ ਬਹੁਤ ਮਾਰਦਾ ਖੇਤਾਂ 'ਚ। ਚੱਕ ਚੱਕ ਕੇ ਜਦ ਦੇਖਿਆ ਤਾਂ ਤੁਸੀਂ ਨਹਿਰ ਮਾ ਵੀ ਦੇਖਿਆ, ਬਹੁਤ ਮਾਰਦਾ, ਬਹੁਤ ਲਿਬੜਦਾ ਆਪਣੇ ਆਪ 'ਚ। ਦੇਖੋ ਬਾਈ ਫਾਈਨਲ ਲੁੱਕ ਸਵਰਾਜ ਦੀ। ਬਾਈ ਧੋਏ ਤੇ ਤਾਂ ਹਰੇਕ ਚੀਜ਼ ਸੋਹਣੀ ਲੱਗਦੀ ਆ, ਜੇ ਡਸਟ ਡੁਸਟ ਪਈ ਵੀ ਹੁੰਦੀ ਆ, ਫੇਰ ਨਹੀਂ ਬਾਈ ਸੋਹਣੀ ਲੱਗਦੀ ਹੈਗੀ, ਲਿਬੜੀ ਲਿਬੜੀ ਚੀਜ਼ ਤਾਂ ਬੁਰੀ ਲੱਗ ਰਹੀ ਆ। ਹੁਣ ਦੇਖੋ ਆਹ ਨਵਾਂ ਲੱਗ ਰਿਹਾ ਟਰੈਕਟਰ ਆਪਣਾ, 12 ਮਾਡਲ ਟਰੈਕਟਰ ਆ ਬਾਈ ਆਪਣਾ ਆਹ। ਸਕਾਰਪੀਓ ਐਨ ਖੜੀ ਆ ਬਾਈ। ਬਸ ਕੱਪੜਾ ਕੱਪੜਾ ਰਹਿ ਗਿਆ ਬਾਈ ਮਾਰਨੇ ਦੇ ਉੱਪਰ। ਹਾਂਜੀ ਦੇਖੋ ਬਾਈ, ਟਰੈਕਟਰ ਆਪਣੇ ਲਾ ਤੇ ਤਿੰਨੇ ਘਰਾਂ। ਦੇਖੋ ਬਾਈ, ਤਿੰਨੇ ਟਰੈਕਟਰ ਚਮਕ ਰਹੇ ਆ ਬਾਈ। ਇੱਕ ਨਾ ਜਦੋਂ ਟਰੈਕਟਰ ਮੈਂ ਸਟਾਰਟ ਕਰਿਆ ਨਾ ਕੱਲ, ਆਹ ਜਦ ਲੈ ਕੇ ਆਇਆ ਸਰਵਿਸ ਸਟੇਸ਼ਨ ਤੇ, ਆ ਦੇਖੋ ਛਿੱਟੇ ਜਿਹੇ ਪੈ ਗਏ ਬਾਈ, ਸਾਰੇ ਤਾਂ ਕੱਪੜੇ ਲਿਬੜ ਗਏ। ਪਤਾ ਨਹੀਂ ਆਹ ਸਲੈਂਸਰ ਮਾ ਤੇ ਪਾਣੀ ਪੈ ਗਿਆ ਨਾ ਬਾਈ। ਆਹ ਦੇਖੋ, ਸਲੈਂਸਰ ਮਾ ਪਾਣੀ ਪੈਣ ਕਰਕੇ ਬਾਈ ਸਾਰਾ ਲਿਬੜ ਗਿਆ ਉੱਪਰ ਤੇ। ਚੱਲ ਤਾਂ ਬਾਈ ਸਾਫ਼ ਹੋ ਜਾਣਾ। ਚਲੋ ਠੀਕ ਆ ਬਾਈ, ਆਪਾਂ ਬਲੌਗ ਨੂੰ ਨਾ ਇੱਥੇ ਹੀ ਸਮਾਪਤ ਕਰਦੇ ਹਾਂ। ਮਿਲਦੇ ਹਾਂ ਆਪਾਂ ਕੋਈ ਨੈਕਸਟ ਬਲੌਗ ਦੇ ਵਿੱਚ। ਦੇਖੋ ਬਾਈ ਤਿੰਨੇ ਟਰੈਕਟਰ, ਗੱਬੇ ਝੋਟਾ, ਪਰਾਂ ਸਵਰਾਜ ਵੀ ਬਾਈ ਝੋਟਾ ਹੀ ਆ, ਵੀ ਝੋਟਾ ਹੀ ਆ।